ਅਨਫੋਰਚੂਨੇਟ ਇਨਸੀਡੈਂਟ ਸਾਹਮਣੇ ਆਇਆ ਸੀ, ਜਿਸ ਵਿੱਚ ਬਟਾਲੇ ਬਾਬਾ ਸਾਹਿਬ ਸ਼੍ਰੀ ਭੀਮ ਰਾਵ ਅੰਬੇਦਕਰ ਜੀ ਦੇ ਸਟੈਚੂ ਦੇ ਨਾਲ ਛੇੜਛਾੜ ਦੀ ਗੱਲ ਸਾਹਮਣੇ ਆਈ ਸੀ, ਜਿਹੜੇ ਉਹਨਾਂ ਦੇ ਹੱਥ ਨਾਲ ਛੇੜਛਾੜ ਕੀਤੀ ਗਈ ਸੀ। ਇਨੀਸ਼ੀਅਲੀ ਪਹਿਲੋਂ ਕਿਉਂਕਿ ਜਦੋਂ ਇਹ ਚੀਜ਼ ਸਾਹਮਣੇ ਆਈ, ਪੁਲਿਸ ਨੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਦੇਖਿਆ ਕਿ ਇੱਕ ਦਿਨ ਪਹਿਲੋਂ ਵੀ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਉੱਥੇ ਗੇ- ਜਾਂਦੇ ਆ ਤੇ ਅ, ਬਾਬਾ ਸਾਹਿਬ ਦੇ ਸਟੈਚੂ ਤੇ ਫੁੱਲਮਾਲਾ ਹੁੰਦੀ ਆ ਤੇ ਉਦੋਂ ਵੀ ਉਹ ਹੱਥ ਤੇ ਉਹ ਨੁਕਸਾਨ ਹੋਇਆ ਹੁੰਦਾ ਜੀ। ਸੋ ਉਦੋਂ ਪੁਲਿਸ ਨੂੰ ਇਨੀਸ਼ੀਅਲੀ ਸਾਨੂੰ ਇਹ ਲੱਗਾ ਕਿ ਸ਼ਾਇਦ ਇਹ ਇੱਕ ਨੈਚੁਰਲੀ ਚੀਜ਼ ਆ, ਕਿਉਂਕਿ ਜਦੋਂ ਨੋਟਿਸ 'ਚ ਆਉਂਦਾ ਹੈ, ਉਸ ਤੋਂ ਇੱਕ ਦਿਨ ਪਹਿਲੇ ਦੀ ਵੀ ਸੀਸੀਟੀਵੀ ਫੁਟੇਜਸ ਜਦੋਂ ਇਨਵੈਸਟੀਗੇਟ ਕੀਤੀ ਗਈ, ਉਦੋਂ ਵੀ ਹੱਥ ਦਾ ਨੁਕਸਾਨ ਹੋਇਆ ਹੋਇਆ ਜੀ। ਪਰ ਕਿਉਂਕਿ ਮੈਟਰ ਸੈਂਸਿਟਿਵ ਸੀਗਾ, ਬਹੁਤ ਜ਼ਿਆਦਾ ਸੈਂਸਿਟਿਵ ਮੈਟਰ ਸੀ, ਸਾਡੇ ਸਾਰਿਆਂ ਦਾ ਅ, ਬੜੀ ਅਥਾਹ ਰਿਸਪੈਕਟ ਹੈ ਔਰ ਅ, ਅਸੀਂ ਸਾਰੇ ਅ, ਬਾਬਾ ਸਾਹਿਬ ਦੀ ਅ, ਦਿਲੋਂ ਇੱਜ਼ਤ ਕਰਦੇ ਆ, ਜਿਨ੍ਹਾਂ ਨੇ ਸਾਡੇ ਮੁਲਕ ਨੂੰ ਸਭ ਕੁਝ ਦਿੱਤਾ, ਸਾਡੀ ਕੰਟਰੀ ਨੂੰ। ਇਹਦੇ ਸਬੰਧ ਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਜਾਂਦੀ ਆ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਐਸ ਐਸ ਪੀ ਸਾਹਿਬ ਇਹਦੀ ਇਨਵੈਸਟੀਗੇਸ਼ਨ ਨੂੰ ਆਪ ਲੀਡ ਕਰਦੇ ਆ ਔਰ ਸਾਰੀਆਂ ਇਹਦੇ 'ਚ ਟੀਮਾਂ ਬਣਾਈਆਂ ਜਾਂਦੀਆਂ ਇਹਨਾਂ ਦੀ ਡਾਇਰੈਕਟ ਸੁਪਰਵਿਜ਼ਨ ਦੇ ਅੰਡਰ, ਔਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਇਹਨੂੰ ਅਸੀਂ ਕੇਸ ਨੂੰ ਟਰੇਸ ਕੀਤਾ, ਜੋ ਸੋਰਸਸ ਰਾਹੀਂ ਇਨਵੈਸਟੀਗੇਸ਼ਨ ਦੇ ਦੌਰਾਨ ਔਰ ਟੈਕਨੀਕਲ ਇਨਪੁਟ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਕਿ ਇਕੱਤੀ ਤਰੀਕ ਦੀ ਰਾਤ ਨੂੰ ਔਰ ਇਕੱਤੀ ਇੱਕ ਦੀ ਦਰਮਿਆਨੀ ਰਾਤ ਨੂੰ ਉੱਥੇ ਸੱਤ ਬੰਦੇ ਦੋ ਗੱਡੀਆਂ 'ਚ ਆਉਂਦੇ ਆ ਔਰ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਂਦੇ ਆ। ਉੱਥੇ ਫਰਦਰ ਇਨਵੈਸਟੀਗੇਟ ਕਰਦੇ ਹੋਏ ਪੁਲਿਸ ਨੇ ਉਹਨਾਂ ਸੱਤਾਂ ਚੋਂ ਛੇ ਵਿਅਕਤੀਆਂ ਨੂੰ ਅਰੈਸਟ ਕਰ ਲਿਆ, ਜਿਹੜੇ ਕਿ ਤੁਹਾਡੇ ਸਾਹਮਣੇ ਹੁਣ ਅਸੀਂ ਪੇਸ਼ ਵੀ ਕੀਤੇ ਆ, ਤੁਹਾਨੂੰ ਉਹਨਾਂ ਦਾ ਦਿਖਾਏ ਵੀ ਗਏ ਆ, ਔਰ ਜਿਹੜੀਆਂ ਦੋ ਗੱਡੀਆਂ 'ਚ ਆਏ ਸੀ ਉਹ ਵੀ ਰਿਕਵਰ ਕਰ ਲਈਆਂ ਗਈਆਂ, ਉਹ ਗੱਡੀਆਂ ਵੀ ਅਸੀਂ ਰਿਕਵਰ ਕਰ ਲਈਆਂ। ਇਹ ਸਾਰੀ ਰਾਤ ਇਹਨਾਂ ਦੀ ਅਰੈਸਟ ਚੱਲਦੀ ਰਹੀ ਹੈ, ਸਵੇਰ ਤੱਕ, ਅਰਲੀ ਮਾਰਨਿੰਗ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਗਈ। ਇੱਕ ਵਿਅਕਤੀ ਰਹਿ ਗਿਆ ਆ, ਉਹਨੂੰ ਵੀ ਅਸੀਂ ਬਹੁਤ ਛੇਤੀ ਉਹਨੂੰ ਅਰੈਸਟ ਕਰ ਲਾਂਗੇ ਜੀ।
ਇਹਦੇ ਵਿੱਚ ਅ, ਅ, ਜਿਹੜਾ ਅ, ਦੋ ਸੌ ਪਚਾਨਵੇਂ ਏ ਜਿਹੜੀ ਪੁਰਾਣੀ ਹੁੰਦੀ ਸੀਗੀ, ਅ, ਜਦੋਂ ਆਈਪੀਸੀ ਸੈਕਸ਼ਨ ਹੁੰਦੀ ਸੀ, ਕਿਉਂਕਿ ਤੁਹਾਨੂੰ ਦੱਸਣ ਲਈ ਅ, ਇੱਕ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਉਣ ਦੀ, ਉਹ ਵੀ ਸੈਕਸ਼ਨ ਨਵੇਂ ਬੀਐਨਐਸ ਐਕਟ ਦੇ ਤਹਿਤ ਦਰਜ ਕੀਤੀ ਗਈ ਆ। ਔਰ ਅ, ਇਹਦੇ 'ਚ ਐਸਸੀ ਐਸਟੀ ਐਕਟ ਵੀ ਅਸੀਂ ਕੇਸ ਰਜਿਸਟਰ ਕੀਤਾ, ਸੇਮ ਸੈਕਸ਼ਨ ਲੱਗੀ ਹੈ ਇਹਦੇ ਦੇ ਵਿੱਚ। ਔਰ ਹੁਣ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹ ਕਿਉਂ ਹੋਇਆ, ਇਹਦੇ ਪਿੱਛੇ ਕਾਰਨ ਕੀ ਸੀਗੇ, ਹੋਰ ਕੌਣ ਲੋਕ ਇਹਦੇ ਚ ਇਨਵੋਲਵਡ ਹੈਗੇ ਆ, ਤੇ ਉਹ ਸਾਰੀ ਅਸੀਂ ਇਨਵੈਸਟੀਗੇਟ ਕਰਕੇ ਤੇ ਅੱਗੇ ਉਸ ਚੀਜ਼ ਨੂੰ ਵੀ ਅਸੀਂ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਆਵਾਂਗੇ। ਔਰ ਕੋਈ ਵੀ ਇਹਦੇ ਵਿੱਚ ਦੋਸ਼ੀ ਸਾਹਮਣੇ ਆਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਸਖਤ ਤੋਂ ਸਖਤ ਅਸੀਂ ਸਜ਼ਾ ਦੇਵਾਂਗੇ, ਕਿਉਂਕਿ ਇਹਦੇ ਨਾਲ ਇਹਨਾਂ ਨੇ ਸਾਡੀ ਸੁਸਾਇਟੀ ਦੇ ਵਿੱਚ, ਸਾਡੀ ਸਮਾਜ ਦੇ ਵਿੱਚ ਇੱਕ ਅਨਰੈਸਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ। ਅ, ਮੈਂ ਐਸਐਸਪੀ ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਆ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਚੰਗੀ ਇਨਵੈਸਟੀਗੇਸ਼ਨ ਦਾ ਸਬੂਤ ਦਿੰਦੇ ਹੋਏ ਔਰ ਬਹੁਤ ਛੇਤੀ ਹੀ ਇਹ ਜਦੋਂ ਕੇਸ ਸਾਹਮਣੇ ਆਉਂਦਾ ਹੈ, ਚੌਵੀ ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਇਨਵੈਸਟੀਗੇਟ ਕਰਕੇ ਅਕਿਊਜ਼ਡ ਅਸੀਂ ਅਰੈਸਟ ਕਰ ਲਿਆ। ਔਰ ਫਰਦਰ ਇਹਨਾਂ ਦੀ ਤਫਤੀਸ਼ ਦੇ ਦੌਰਾਨ, ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਫਿਰ ਦੁਬਾਰਾ ਤੁਹਾਡੇ ਨਾਲ ਸਾਰੀ ਅਸੀਂ ਸ਼ੇਅਰ ਕਰਾਂਗੇ।